ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ ਨਵੇਂ ਬਲੌਗ ਵਿੱਚ। ਤੇ ਆਪਾਂ ਆਏ ਤੇ ਬਾਈ ਖੇਤਾਂ ਵਿੱਚ ਕੱਖ ਵੱਢਣ, ਤੇ ਮੈਂ ਬਰਸੀਨ ਕਰੇ ਪਾਣੀ ਲਾ ਦਈਏ। ਤੇ ਬਾਈ ਮੋਟਰਸਾਈਕਲ ਦੇ ਬਾਈ ਅੱਜ ਕਾਰਵਾਈ ਕਰੀ ਹੈ ਨਾ ਮੁੰਡੇ ਨੇ ਥੋੜ੍ਹੀ ਜਿਹੀ, ਉਹ ਵੀ ਦਿਖਾਨੇ ਆ। ਦੇਖੋ ਬਾਈ, ਧੂੰਆਂ ਦੇਖੋ ਕਿੰਨਾ ਮਾਰਨ ਲੱਗਦਾ। ਦੇਖ।
ਸਤਿ ਸ੍ਰੀ ਅਕਾਲ।
ਲਾਟ ਮਾਰਦਾ ਸਿੱਧੀ। ਦੇਖ ਲੈ, ਮੈਂ ਦੇਖਾਂ ਰਾਈ।
ਬਹੁਤੀ ਨਾ ਦੇ ਰੇਸ।
ਜਾਂ ਮੇਰੀ ਫੀਲਿੰਗ ਆਉਂਦੀ ਹੈ। ਪਟਾਕੇ ਮਾਰਦਾ ਬਈ ਐਨ ਆਵੇ। ਸਪਲੈਂਡਰ ਨੂੰ ਹਰਾ ਦੂੰਗਾ ਇਹ।
ਟਾਇਰ ਸੈੱਟ ਪਵਾ ਕੇ ਲਿਆਉਣਾ ਅੱਜ ਆਪਾਂ ਨੇ।
ਹਾਂ। ਆ ਦੇਖੋ ਬਾਈ, ਆ ਦੇਖੋ। ਬੰਦ ਹੋਇਆ ਵਾ ਗਲੇ। ਇਹਨੂੰ ਕਹਿੰਦੇ ਲਾਟ। ਜਿੱਕਣ ਟਰੈਕਟਰ ਨੂੰ ਤਾਂ ਸਲੈਂਸਰ ਹੀ ਮਾਰਦਾ, ਉੱਕਣਾ ਮਾਰਦਾ ਇਹ। ਚੱਲ ਕੱਖ ਵੱਢ।
ਲੱਗਿਆ ਵੱਢਣ, ਪਹਿਲਾਂ ਪਾਣੀ ਬਾਅਦ ਮਾ ਲਾਉਂਦੇ ਨਾ।
ਪਾਣੀ ਵੱਢ ਕੇ ਫਿਰ ਪਾਣੀ ਲਾਣਾ।
ਕਿਹੜਾ ਵੱਢਣਾ?
ਉਹ ਵੱਢਣਾ ਜਿਹੜਾ ਛੱਡਿਆ ਹੋਇਆ ਮੈਂ, ਇੱਧਰ ਉੱਧਰ ਨੂੰ ਲੈ ਗਿਆ ਤਾਂ ਕਿਆਰਾ। ਆਪਾਂ ਨੇ ਬਈ ਦੋ ਦੋ ਦਿਨ ਦਾ ਹੁਣ ਕੰਮ ਕਰ ਲਿਆ, 2 ਦਿਨ ਮੈਂ ਵੱਢਦਾ, 2 ਦਿਨ ਇਹ ਵੱਢਦਾ। ਇਹ ਕੰਮ ਠੀਕ ਆ ਬਈ। ਹੁਣ ਮੈਂ ਆਹ 2 ਦਿਨ ਵੱਢਤੇ ਆ, ਕੱਲ੍ਹ ਨੂੰ ਗੈਲ ਜਾਣਾ, ਚੱਲੀ ਘੋੜਾ ਹੀ ਦੌੜਾਂ।
ਆਹੋ, ਦੇਖ ਲੈਂਦੇ।
ਦੇਖ ਲੈਂਦੇ ਨਹੀਂ, ਲੈ ਕੇ ਜਾਣਾ ਬਈ ਇਹਨੂੰ ਗੈਲ। ਉੱਥੇ ਵੀ ਬੈਠੂਗਾ ਹੀ, ਘਰ ਤਾਂ ਬਈ ਪਬਜੀ ਖੇਲੀ ਜਾਂਦਾ ਇਹ।
ਉਹ ਟਾਈਮ ਪਾਸ ਨਹੀਂ ਹੁੰਦਾ ਫਿਰ।
ਟਾਈਮ ਪਾਸ ਨੂੰ ਸਿੱਧਾ ਹੀ ਇਹ ਥੋੜ੍ਹਾ ਜਿਹਾ। ਤੇ ਬਾਕੀ ਬਈ ਆਪਣੇ ਉੱਥੇ ਗੰਨਾ ਲਾਣਾ। ਤੇ ਬਾਕੀ ਦੇਖਦੇ ਆ, 85 ਲਾਈਏ ਕਿ 18 ਲਾਈਏ।
ਕਿੱਥੇ ਲਾਣਾ?
ਉਹ ਪਰਲੇ ਕਿਆਰੇ 'ਚ।
ਉਹਲੇ ਚ ਲਾ ਲਾ ਮੈਂ।
ਨਾ, ਉੱਧਰ ਲਾਣਾ।
ਉੱਧਰ ਤਾਂ ਪਾਣੀ ਬਹੁਤ ਖੜਦਾ।
ਤਾਂ ਕੀ ਹੁੰਦਾ? ਕਿ ਉੱਪਰ ਲਾ ਦਈਏ?
ਉੱਪਰ ਲਾ ਦੇ।
ਉੱਪਰ ਲਾ ਦੇਣਾ, ਕਹਿਣਾ ਉੱਪਰਲਾ ਕਿਆਰਾ ਛੱਡ ਦੇ ਡੈਡੀ। ਥੱਲੇ, ਪਰ ਥੱਲੇ ਵਾਲਾ ਰੋਣੀ ਕਰਨਾ ਪੈਣਾ ਆਪਾਂ ਨੂੰ।
ਹੈਂ?
ਥੱਲੇ ਵਾਲਾ ਰੋਣੀ ਕਰਨਾ ਪੈਣਾ।
ਹਾਂ, ਉਹ ਕਰ ਦੇਣਾ ਜਾਂ ਪਾਣੀ ਕੱਲ੍ਹ ਕੁੱਲ ਨੂੰ ਕਰ ਦੂੰਗੇ।
ਨਾ, ਹੁਣ ਕਰ ਦੇਣਾ।
ਕੱਲ੍ਹ ਨੂੰ ਤਾਂ ਆਪਾਂ ਜਾਣਾ।
ਉਹ ਕਰਨਾ, ਜੇ ਡੈਡੀ ਨੇ ਹੁਣ ਕਹਿ ਤਾ ਵਾਹਣ ਨੂੰ, ਵਾਹਣਾ ਹੀ ਪੈਣਾ।
ਕਿਹੜਾ?
ਕੱਲ੍ਹ ਨੂੰ ਬੀਜ ਦੇਣੀ ਕਣਕ।
ਹਾਂ, ਉਹ ਬੀਜ ਦੇ।
12 ਕੁ ਵਜੇ ਜਾਣਾ, 12-1 ਵਜੇ ਜਾਥੀ ਦਾ। ਵਾਹ ਕੇ ਅੱਜ ਕੰਮ ਇਹ ਕਰ ਦੇਣਾ ਸਵੇਰੇ।
ਆਪਾਂ ਨੇ ਲੇਟ ਬੀਜੀ।
ਹਾਂ, ਡੈਡੀ ਨੂੰ ਕਹਿਣਾ ਫੋਨ ਕਰਕੇ, ਕਹਿਣਾ ਡੈਡੀ ਆ ਜਾ। ਡੈਡੀ ਵਿਆਹ ਪਾ ਗਿਆ ਹੋਇਆ ਬਾਈ, ਨੇਤਰ ਅੰਕਲਾਂ ਦੇ। ਤੇ ਮੈਂ ਕਿਹਾ ਚੱਲ ਆਪਾਂ ਨੇ ਰੇਹ ਵੀ ਲੈ ਕੇ ਆਣਾ ਬਈ ਚੱਕ ਕੇ।
ਆਹੋ।
ਬੀਜ ਲੈ ਕੇ ਆਣਾ ਬਈ।
ਸਕੰਜਾ ਜਿਹਾ ਪਾ ਲੈ ਜੂਗੇ।
ਸਕੰਜਾ ਪਾ ਲੈ ਜੂਗੇ। ਟਰੈਕਟਰ ਕਿੱਥੇ ਖੜਾ ਹੈ?
ਹੈਂ?
ਟਰੈਕਟਰ?
ਪਤਾ ਨਹੀਂ ਕਿੱਥੇ, ਮੈਂ ਤਾਂ ਸਕੂਲ ਤੇ ਆਇਆ ਤਾਂ ਜਦ ਹੈ ਨਹੀਂ।
ਉੱਥੇ ਖੜਾ ਯਾਰ, ਮੈਂ ਦੇਖਿਆ।
ਕਿੱਥੇ?
ਆਪਣੇ ਵਾਲਾ ਦੁੱਲੇ ਬਾਈ ਦੀ ਦੁਕਾਨ ਪਰ।
ਆਪਣਾ?
ਮਸ਼ੀਨ ਪਾਈ ਹੋਈ ਆ।
ਉਹ ਮਸ਼ੀਨ ਵੈਲਡਿੰਗ ਕਰਾਉਂਦੇ ਹੋਣਗੇ।
ਖੋਲ੍ਹਣੀ ਕਿੱਥੇ ਆ ਉਹ?
ਹੈਂ?
ਪੁੱਛੀਂ ਡੈਡੀ ਨੂੰ ਫੋਨ ਕਰਕੇ।
ਜਾਂ ਤਾਂ ਫਿਰ
ਕੰਮ ਸੋ ਪਿਆ ਹਲੇ।
ਜਾਂ ਤਾਂ ਫਿਰ ਕਿਤੇ ਮਸ਼ੀਨ ਲਾਣੀ ਹੋਊਗੀ। ਉੱਚੀ ਕਰਕੇ ਵੱਢਣੀ?
ਹਾਂ, ਥੋੜ੍ਹੀ ਜਿਹੀ ਉੱਚੀ ਬਰਸੀਨ ਆ ਵੱਢੀਂ ਬਸ।
ਲਸਣ ਨੂੰ ਪਾਣੀ ਲਾਉਣਾ ਤੇ ਬਰਸੀਨ ਨੂੰ ਨਾ।
ਲਸਣ ਨੂੰ ਨਹੀਂ ਲਾਣਾ, ਲਸਣ ਦੀ ਗਡਾਈ ਹੋਣੀ ਹੈ।
ਨਹੀਂ।
ਲਸਣ ਨੂੰ ਨਹੀਂ ਲਾਣਾ, ਮੰਨ ਲਿਆ ਕਰ ਗੱਲ।
ਡੈਡੀ ਨੇ ਕਿਹਾ।
ਡੈਡੀ ਨੇ ਕਿਹਾ ਉੱਥੇ, ਮੈਨੂੰ ਤਾਂ ਕਿਹਾ ਨਹੀਂ ਹੈਗਾ। ਕੱਲ੍ਹ ਤਾਂ ਕਿਹਾ ਨਹੀਂ ਹੈਗਾ ਉਹਨੇ ਵੀ ਲਸਣ ਨੂੰ ਪਾਣੀ ਲਾਣਾ, ਬਰਸੀਨ ਦੀ ਗੱਲ ਕਰੀ ਉਹਨੇ। ਹਾਂ, ਆ ਵੀ ਵਾਹਣਾ ਏ।
ਇਹਦੇ ਮੈਂ ਕਣਕ ਲਾਣੀ।
ਕਣਕ ਨਹੀਂ ਲਾਣੀ ਹੈਗੀ ਇਹ 'ਚ ਵੀ। ਸਾਰੇ ਪਾਸੇ ਕਣਕ ਥੋੜ੍ਹਾ ਨਾ ਲਾਣੀ ਹੈ।
ਤੇ ਕਿਆ ਲਾਉਂਗੇ?
ਨਾ ਇਹ 'ਚ ਕਣਕ ਲਾਣੀ ਹੈ, ਨਾ ਉੱਪਰਲੇ 'ਚ ਲਾਣੀ ਹੈ।
ਉੱਪਰਲੇ 'ਚ ਤਾਂ ਲਾਣੀ ਆ, ਉਹ 'ਚ ਗੰਨਾ ਬੀਜਣਾ।
ਗੰਨਾ, ਕਣਕ ਲਾਣੀ ਤਾਂ ਹੈਗੀ ਆ। ਗੰਨੇ ਦੇ ਬਾਅਦ ਫਿਰ ਕਣਕ ਦਾ ਛਿੱਟਾ ਦੇ ਦੇਣਾ। ਹਾਂ, ਵੱਢਣੀ ਹੱਥਾਂ ਕਾ ਪੈਣੀ ਹੈ।
ਉਹ ਤਾਂ ਹੱਥਾਂ ਨਾਲੇ ਵੱਢਣੀ।
ਵੱਢ ਲੂੰਗੇ ਬਾਈ, ਉਹ ਵੀ ਹੱਥਾਂ ਕਾ, ਘਰ ਜੋਗੀ ਗੱਲ ਹੈ ਨਾ। ਘਰ ਦੂਈ ਜਿਹੜੀ ਹੋਊਗੀ ਉਹ ਮੰਡੀ 'ਚ ਛੱਡ ਆਉਂਗੇ।
ਦੇਖ ਲੂੰਗੇ ਹੁਣ ਕਿਆ ਕਰਨਾ।
ਹਾਂ, ਇਹ ਵੀ ਠੀਕ ਆ ਬਈ ਕੰਮ। ਤੇ ਬਾਕੀ ਉਹ ਬਈ ਹੱਥੀਂ ਬੀਜਿਆ ਹੋਇਆ ਗੰਨਾ। ਉਹਦਾ ਸਾਰਾ ਕੰਮ ਬਈ ਹੱਥਾਂ ਕਾ ਕਰਦਾ ਬਈ ਅੰਕਲ ਇੱਕ। ਆਪਾਂ ਬਈ ਟਰੈਕਟਰ ਕਾ ਕਰਦੇ ਆ, ਉਹ ਹੱਥਾਂ ਕਾ ਕਰਦੇ ਆ ਬਈ। ਹੋ ਆਂਦਾ ਹੀਰਾ ਤੇ ਦਿਖਾਨੇ ਆਪਾਂ ਤੁਹਾਨੂੰ। ਆਪਾਂ ਮੋਟਰ ਵੱਲ ਤੇ ਉੱਧਰ ਨੂੰ ਜਾ ਰਹੇ ਤੇ। ਤੇ ਚਲ ਮੈਂ ਕਿਹਾ ਹੀਰੇ ਨੂੰ ਘੁਮਾ ਲਈਏ ਬਾਈ, ਕੱਲ੍ਹ ਨੂੰ ਉਹਦੀ ਦੌੜ ਆ ਹੀਰੇ ਦੀ ਹੈ। ਤੇ ਮੈਂ ਕਿਹਾ ਅੱਜ ਵਾਲਾ ਦਿਨ ਵੀ ਛੱਡਣਾ ਨਹੀਂ ਹੈਗਾ। ਮੈਂ ਕਿਹਾ ਬਾਈ ਜਿੱਦਣ ਆਪਾਂ ਨੇ ਵੀਡੀਓ ਬਣਾਈ ਤੀ ਇੱਕ ਦਿਨ ਇੰਸਟਾਗ੍ਰਾਮ 'ਤੇ ਦੇਖੋ ਹੀਰੇ ਦੀ ਵੀਡੀਓ ਬਾਈ, ਪੂਰਾ ਚੜਿਆ ਪਿਆ ਬਾਈ, ਐਨ ਗਿੱਲਾ, ਗੱਦੀਆਂ ਵੀ ਗਿੱਲੀਆਂ ਕਰਤੀ ਤੀ ਬਾਈ। ਬਾਈ ਘੁਮਾ ਲੈ ਕੇ ਜਾਂਦੇ ਆ, ਉਹ ਆਂਦਾ ਉੱਥੇ ਹੀਰਾ। ਉਹ ਆਂਦਾ। ਬਾਕੀ ਬਾਈ ਇੱਧਰ ਲਸਣ ਲੁਸਣ ਬੀਜਿਆ ਹੋਇਆ। ਚਰਨ ਬਾਬੇ ਨੇ ਤਾਂ ਆਲੂ ਬੀਜੇ ਹੋਏ ਤੇ। ਚਲੋ ਉਹ ਦੇਖਦੇ ਹਾਂ ਹੁਣ। ਆ ਰਿਹਾ ਸਹਿਜ ਵੀਰਾ। ਨੇੜੇ ਹੀ ਆ। ਅੱਜ ਆਪਾਂ ਬਈ ਸਕੂਟਰੀ ਪਾ ਕੇ ਤੇ 2 ਕੁ ਮਿੰਟ ਪਹਿਲਾਂ ਬਾਈ ਆਪਾਂ ਝੁੱਲਦੇ ਲੱਗ ਗਏ ਤੇ ਘੋੜੀ ਘੂੜੀ ਪਾ। ਚੱਲ ਮੈਂ ਕਿਹਾ ਚੱਲ ਦੇ ਆਈਏ ਬਈ, ਠੰਡ ਖਾਸੀ ਹੋ ਗਈ, ਕੋਰਾ ਪੈਂਦਾ ਬਈ, ਧੁੰਦ ਤਾਂ ਪੈਂਦੀ ਨਹੀਂ ਹੈਗੀ। ਕੀਰਤਨ ਹੋ ਰਿਹਾ, ਆ ਰਿਹਾ ਸਹਿਜ ਵੀਰਾ। ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਪਹੁੰਚ ਗਏ ਜੀ?
ਹੋਰ, ਹਨੇਰਾ ਹੋ ਗਿਆ ਯਾਰ ਥੋੜ੍ਹਾ ਜਿਹਾ। ਇੱਕ ਦੋ ਕੰਮ ਵੀ।
ਮਿਹਨਤ ਲਵਾਉਂਦੇ ਰਹਿਣਾ।
ਮਿਹਨਤ ਤਾਂ ਹੁਣ ਚਲਾਉਣੀ ਪੈਣੀ, ਫਿਰ ਵੀ ਇੰਨੀ ਨਹੀਂ ਲਵਾ ਹੋਈ ਜਿੰਨੀ ਜਦ ਪਹਿਲਾਂ ਕਰਾਈ ਤੀ ਆਪਾਂ ਨੇ।
ਹਾਂ, ਇੱਕ ਦਿਨ, ਹਨਾ?
ਉੱਧਰ ਨੂੰ ਘੁਮਾਈ ਕਰਦੇ ਤੇ ਆਪਾਂ।
ਹਾਂ, ਉਹ ਨਹੀਂ ਲਵਾ ਹੋਈ।
ਹਾਂ, ਚੱਲ ਇੰਨਾ ਕੁ ਕੋਈ ਨਹੀਂ, ਦੇਖਦੇ।
ਅੱਜ ਬਈ ਲੇਟ ਹੋ ਗਏ ਥੋੜ੍ਹਾ ਜਿਹਾ। ਨਹੀਂ ਆਪਾਂ ਨੇ ਉਦਣ ਵਾਲੇ ਦਿਨ, ਨਹੀਂ ਉਦਣ ਮਿਹਨਤ ਲਵਾਈ ਤੀ, ਉਦਣ ਲਵਾਉਣੀ ਤੀ ਅੱਜ।
ਗੱਦੀ ਵੀ ਗਿੱਲੀ ਕਰਤੀ ਤੀ ਬਈ ਇਹਨੇ।
ਬਾਕੀ ਬਾਈ ਆ ਪੈਰ ਪੂਰ ਰੱਖਣ ਵਾਲੀ ਲਿਆਂਦੀ ਆ ਨਵੀਂ ਗੱਦੀ ਅਜੇ।
ਗੱਦੀ ਬਈ।
ਹੋਰ।
ਹੀਰੇ ਲਈ ਨਿਊ ਚੀਜ਼ਾਂ ਆਈ ਜਾਂਦੀਆਂ।
ਤੇ ਬਾਕੀ ਹੁਣ ਦੌੜਾਂ ਬਾਈ ਕੱਲ ਤੇ।
ਬੜੀ ਤੇਜ਼ ਤੁਰਦਾ ਮੇਰੇ ਨਾਲ।
ਕੱਲ ਨੂੰ ਆ, ਇੱਕ 25 ਤਰੀਕ ਨੂੰ ਵੀ ਆ।
ਹਾਂਜੀ।
ਹਾਂ, ਦੇਖਦੇ
ਬਈ ਇੱਕ ਕੱਲ੍ਹ 16 ਨਵੰਬਰ ਨੂੰ ਦੌੜਾ ਹੈ ਬਈ, ਕਿੱਥੇ ਆ?
ਇੱਥੇ ਯਾਰ ਚੁੰਨੀ ਕੋਲ ਨੂੰ ਆ।
ਚੁੰਨੀ ਕੋਲ ਆ ਬਈ।
ਹਾਂ, ਸ਼ਾਇਦਪੁਰ ਪਤਾ ਨਹੀਂ ਕੁਛ ਇੱਕਣਾ ਨਾਮ ਆ।
ਹਾਂ।
ਉੱਥੇ ਜਾਣਾ ਬਾਈ ਕੱਲ ਨੂੰ।
ਤੇ ਜਾਣਾ ਬਈ ਕੱਲ ਵਲੋਗ ਵੀ ਬਣਾਉਣਾ ਇੱਥੇ ਹੈ ਨਾ ਵਧੀਆ।
Panch ਤੇ ਬਾਈ ਬਲੌਗ ਤਾਂ ਨਹੀਂ ਬਣਦੇ ਤੇ ਫੋਨ ਹੋ ਗਿਆ ਤਾਂ ਖਰਾਬ।
ਹਾਂਜੀ।
ਹੁਣ ਬੈਟਰੀ ਬੂਟਰੀ ਨਵੀਂ ਪਵਾ ਕੇ ਦਿੱਤੀ ਆ, ਸਕੈਮ ਕਰਿਆ। ਹਾਂ, ਚੱਲ ਚੱਲ ਤੂੰ।
ਸਰਜਰੀ ਕਰਾਉਣ ਦਿੱਤਾ ਹੋਇਆ ਤੇ ਜੀ, ਤੇ ਮੈਂ ਕਿਹਾ ਚੱਲ ਦੇ ਦਈਏ ਸਰਜਰੀ ਕਰਾਉਣ ਨੂੰ, ਜਿੰਨੀ ਛੇਤੀ ਆਪਰੇਸ਼ਨ ਹੋਊਗਾ ਉਨੀ ਛੇਤੀ ਵਲੋਗ ਪਾਉਂਗੇ ਫੋਨ ਤੇ।
ਹਾਂ ਹਾਂ ਹਾਂ। ਬਾਕੀ ਹੁਣ ਆਏ ਕਰੂੰਗਾ ਡੇਲੀ Panch। ਅੱਜ ਤਾਂ ਬਈ ਕਣਕ ਬੀਜਤੀ ਦੀ, ਜਿਹੜਾ ਡੇਢ ਕੁ ਕਿੱਲਾ ਤਾਂ ਸੋਚਣਾ ਹੀ ਅਜੇ ਕਹਿੰਦੇ ਵੀ ਚੱਲ ਅਗਲੇ ਸਾਲ ਇਕੱਠੀ ਓ ਬੀਜ ਦਾਂਗੇ, ਵੀ ਐਤਕੀ ਦਾ ਛੱਡੋ ਪਰਾਂ।
ਅਸੀਂ ਬੀਜਣੀ ਵਾਲੇ।
ਇਹਨੂੰ ਦੇਖ ਲਓ ਜੀ, ਉਦਣ ਦਾ ਮੈਂ ਇਹਨੂੰ ਪੂਰਾ ਜ਼ੋਰ ਲਾਇਆ ਵਾ ਜਿੱਦਾਂ ਵੱਢੀ ਆ।
ਬੀਜਣੀ। ਡੈਡੀ ਨੇ ਬੀਜ ਦੇਣ, ਮੈਂ ਤਾਂ ਕਿਆ ਕਰਾਂ।
ਉਦਣ ਦਾ ਮੈਂ ਕਹਿ ਤਾ ਉਹਨੂੰ, ਚੱਲ ਤੇਰਾ ਤਾਂ ਕਸੂਰ ਨਹੀਂ ਹੈਗਾ, ਤੈਨੂੰ ਨਹੀਂ ਮੈਂ ਕਹਿੰਦਾ। ਪਤਾ ਕਿਆ, ਜੇ ਟਾਈਮ ਨਾਲ ਚੀਜ਼ ਬੀਜ ਹੋ ਜਾਵੇ ਨਾ, ਮੈਂ ਬਹੁਤ ਅਣਗਹਿਲੀਆਂ ਕਰੀਆਂ Panch ਪਹਿਲਾਂ।
ਹੁਣ ਉਹ ਬੀਜ ਤਾਂ ਹੈ ਨਹੀਂ ਜਿਹੜੇ ਸਮਝ ਹੁਣ ਅੱਜ ਲਾਏ ਕੱਲ੍ਹ ਨੂੰ ਹੋਏ ਜੀ।
ਆਏ ਤਾਂ ਕੋਈ ਵੀ ਨਹੀਂ ਹੁੰਦਾ ਬੀਜ।
ਹਾਂ, ਡੈਡੀ ਨੂੰ ਬੀਜਦੇ ਹੀ ਨਹੀਂ ਉਹ।
ਪਤਾ ਕਿਆ, ਤੈਨੂੰ ਮੈਂ ਦੱਸਦਾ ਗੱਲ, ਪਹਿਲਾਂ ਮੈਂ ਬਹੁਤ ਅਣਗਹਿਲੀਆਂ ਕਰੀਆਂ, ਟਾਈਮ ਨਾਲ ਚੀਜ਼ ਬੀਜਣੀ ਨਹੀਂ, ਬਾਅਦ ਚੋਂ ਅਸੀਂ ਕਹਿੰਦੇ ਵੀ ਝਾੜ ਨਹੀਂ ਆਉਂਦਾ, ਆਹ ਨਹੀਂ ਆਉਂਦਾ।
ਹਾਂ।
ਟਾਈਮ ਨਾਲ ਚੀਜ਼ ਬੀਜੋ, ਸਭ ਕੁਝ ਮਿਲਦਾ।
ਆਹ ਹੁਣ ਜੀਰੀ ਟਾਈਮ ਕੇ ਬੀਜੀ ਦੀ।
ਹਾਂ, ਟਾਈਮ ਨਾਲ ਦੇਖੇ ਕਿੰਨੀ ਸੋਹਣੀ ਲੱਗੀ ਸੀ।
ਕਿੰਨੀ ਵਧੀਆ ਹੋਈ।
ਹਾਂ।
ਮਾੜੀ ਮੋਟੀ ਦਾ ਕੋਈ ਚੱਕਰ ਨਹੀਂ।
ਹੁਣ ਚੱਕਰ ਆਇਆ ਪੈਂਦਾ, ਹੁਣ ਸੁਪਰ ਸੀਡਰ ਵੀ ਨਹੀਂ ਵਿਹਲੇ ਉੱਥੇ, ਨਹੀਂ ਤਾਂ ਲਿਆ ਕੇ ਨਾ ਹੁਣ ਬੀਜ ਲਿਆਂਦਾ ਵੇ ਤੇਰੇ ਬਾਪੂ ਨਾ ਰੇ, ਕੁਛ ਵੀ ਨਹੀਂ ਕਰਦਾ।
ਹਾਂ, ਜੇ ਚੀਜ਼ ਹਣ ਵਿਹਲੇ ਹੀ ਦੇ ਇੱਕ ਅੱਧੇ ਦਿਨ ਮਤਲਬ ਆ ਸੁਪਰ ਸੀਡਰ ਅਗਲਾ ਆਪਣੀ ਕਣਕ ਬੀਜਦਾ ਹੁੰਦਾ, ਅਗਲਾ ਕਹਿੰਦਾ ਚੱਲ ਬੀਜ ਦਿੰਦਾ ਕੋਈ ਨਾ।
ਉਹੀ ਤਾਂ ਚੱਕਰ ਆ, ਹੁਣ ਕਰੀਏ ਤਾਂ ਕਰੀਏ ਕਿਆ, ਤੇਰੇ ਬਾਪੂ ਦੀ ਮੈਨੂੰ ਸਮਝ ਨਹੀਂ ਆਉਂਦੀ।
ਹਾਂ, ਡੈਡੀ ਦੀ ਨਹੀਂ ਸਮਝ ਆਉਂਦੀ।
ਉਹ ਦੇਖ ਝੱਗਿਆ ਵਾ ਮਾਰਦਾ ਹਰਿਆ ਹੀ
ਹਾਂ ਜੀ ਹਾਂ, ਜਿੱਕਣਾ ਕਣਕ ਨਹੀਂ ਹੁੰਦੀ ਉਕਣਾ ਮਾਰਦਾ।
ਜਾ, ਕਣਕ ਵਰਗਾ ਹੀ ਹੁੰਦਾ ਇਹ। ਇੱਥੇ ਬੀਜਤੀ ਬਾਈ ਕਣਕ ਆਪਾਂ ਨੇ, ਡਿੱਗੀਆਂ ਸਮਰਾਤੀਆਂ, ਹੁਣ ਦੁਬਾਰੇ ਫੇਰ ਇੱਕ ਵਾਰੀ।
ਫੁੱਲ ਕਾਇਮ ਕਰਤੀ ਆ ਬਈ।
ਹਾਂ, ਇੱਥੇ ਕਣਕ ਬੀਜਤੀ, ਇਹਦਾ ਲੂਸਣ ਵੀ ਬੀਜਤਾ, ਲੂਸਣ ਦਿਖਾ ਦੀ ਫਿਰ ਜਾ ਕੇ ਬਾਅਦ।
ਬਾਕੀ ਲੂਸਣ ਦਿਖਾਨੇ ਜੀ।
ਬਰਸੀਨ ਔਰ ਲੂਸਣ ਬੀਜਿਆ ਜੀ।
ਬਈ, ਲੂਸਣ 'ਚ ਫਰਕ ਦੇਖਿਆ ਤਾਂ ਹੈ ਨਹੀਂ ਮੈਂ ਵੈਸੇ।
ਕੋਲ ਜਾ ਕੇ ਚ ਬਹਿ ਕੇ ਦੇਖ, ਸਾਈਡ 'ਤੇ ਵੱਟ ਪਰ ਕੋਲ ਜਾ ਪਰਲੀ।
ਹੁਣ ਦੇਖ ਜਾਂਦਾ ਆਹ ਬਰਸੀਨ ਤਾਂ ਸ਼ੁਰੂ ਦੂਰ ਤੋਂ ਹੀ ਦਿਖਦਾ।
ਉਹ ਲੂਸਣ ਆ ਉਹਦੀ, ਉਹ ਦੇਖ, ਇਹ ਗ੍ਰੀਨ ਜ਼ਿਆਦਾ ਕਰਦਾ ਏ, ਉਹ ਡਾਰਕ ਗ੍ਰੀਨ। ਇਹ ਜਿਕਣਾ ਹੁਣ ਤੋਤਾ ਫਰੀ ਆ ਗਿਆ, ਠੀਕ ਆ, ਉਹ ਕਾਲ ਸਫਰ ਆ, ਉਹ ਕਾਲ ਸਫਰ ਆ ਦੇਖ।
ਹਾਂ, ਉਹ ਫਿੱਕਾ ਫਿੱਕਾ ਜਿਹਾ। ਅੱਛਾ,
ਹਾਂ, ਇਹਨੂੰ ਕੋਲ ਬਹਿ ਕੇ ਦੇਖ ਜੜ ਇਹਦੀ ਕਿਆ ਚੀਜ਼ ਹੁੰਦੀ ਆ।
ਵੀ ਜੜ ਕਿਹੜੀ ਹੁੰਦੀ ਹੈ?
ਜੜ ਵੀ ਆਹ ਟਾਹਣੀ ਦੇਖਣਾ ਦੀ ਹੁੰਦੀ ਆ, ਬਾਕੀ ਬੜਾ ਹੋ ਜਾਣਾ ਫਿਰ ਦਿਖਾਉਂਗਾ ਤੁਹਾਨੂੰ।
ਆਹ ਦੇਖੋ ਜੀ, ਆਹ ਤੋੜਦਾ।
ਇਹ ਜਿਹਾ ਹੁੰਦਾ। ਇਹ ਘੋੜਾ ਜੋਗਾ। ਕਣਕ ਬੀਜਤੀ ਬਈ ਇੱਧਰ ਵੀ। ਉਹ ਪਰਲੀ ਸਾਈਡ ਗੰਨਾ ਲਾਇਆ। ਇੱਧਰ ਵੀ ਬਰਸੀਨ ਲਾਇਆ, ਇੱਧਰ ਵੀ। ਓਏ ਜੀ।
ਬਾਕੀ ਬਾਈ ਆਪਣਾ ਉੱਧਰ ਗੰਨਾ ਬੀਜਤਾ ਤਾਂ ਆਪਾਂ ਨੇ, ਜਿਹੜਾ ਗੰਨਾ ਬੀਜਣਾ ਤਾਂ ਜਿਹਦੇ ਬੂਟੇ ਲਾਉਣੇ ਆ ਐਤਕੀ, ਜਵੇ ਵਾਲੇ 'ਚ ਆਪਾਂ ਨੇ ਟਾਈਮ ਵਾਲਾ ਗੰਨਾ ਬੀਜਣਾ। ਓਏ।
ਮੇਰੇ ਹੀ ਨਾ ਲਾ ਦੀ।
ਚੱਲ ਚੱਲ।
ਖੜਕਾ ਦੀ ਜਾਂਦੇ ਯਾਰ ਮੰਨਦਾ
ਇਹਦੇ ਕਰਕੇ
ਵੀ ਤੇ ਵੀ ਤੂੰ ਕਾਹਦੇ ਹੌਲੀ ਆਇਆ?
ਇੱਥੇ ਆ, ਇੱਥੇ ਆ।
ਇੱਥੇ ਹੁੰਦਾ ਬਰਾਬਰ।
ਬਾਕੀ ਬਾਈ ਟਾਈਮ ਵਾਲਾ ਗੰਨਾ ਜਿਹੜਾ ਬੀਜਿਆ ਏ ਨਾ ਬੀਜਣਾ ਆਪਾਂ ਨੇ, ਉਹ ਬਾਅਦ ਚੋਂ ਆਏ ਤੇ ਸਰੋਂ ਬੀਜ ਕੇ ਗੰਨਾ ਬੀਜਤਾ, ਫਿਰ ਬੂਟੇ ਟਾਈਮ ਨਾਲ ਲੱਗ ਜਾਂਦੇ ਆ।
ਹਾਂਜੀ।
ਇਹਦਾ ਆ ਫਾਇਦਾ। ਹੁਣ ਜਵਾ ਆਪਾਂ ਨੇ ਉਰੇ ਬੀਜਤਾ, ਜਿਹੜਾ ਉੱਥੇ ਛੋਟੀ ਖੱਤੀ ਦੀ ਜੀਰੀ ਵੱਢੀ ਦੀ, ਉਹ 'ਚ ਵੀ ਆਪਾਂ ਨੇ ਉਹ ਕਰਤਾ।
ਉਹ ਵੀ ਲਾਤਾ।
ਜਵਾ ਬੀਜਤਾ ਉਹ 'ਚ, ਉਹ 'ਚ ਵੀ ਟਾਈਮ ਵਾਲਾ ਗੰਨਾ, ਉਹ 'ਚ ਬੀਜ ਤਿਆਰ ਕਰੂੰਗੇ ਬੰਤੇ ਐਤਕੀ। ਜੱਗੇ ਨਾਲ ਦੇ ਲੈਣਾ 18 ਦਾ।
18 ਦਾ ਹੀ।
ਹਾਂ, 18 ਬੀਜ ਬੀਜ ਕੇ ਦੇਖਣਾ।
ਡੈਡੀ ਕਬਲਾ ਹੀ ਕਰੀ ਜਾਂਦਾ ਵਿੱਚ। ਮੈਂ ਬੀਜ, ਮੈਂ ਹਾਂ ਬੀਜ ਨਹੀਂ ਬੀਜ।
ਹਾਂ।
ਮੈਂ ਤੈਨੂੰ ਜ਼ਿੰਮੇਵਾਰੀ ਬਹੁਤ ਹੀ।
ਨਹੀਂ, ਅਗਲੇ ਨੂੰ ਹੋਰ ਨੂੰ ਦੇ ਦੇ ਫਿਰ ਭਾਈ।
ਮੈਂ ਨਹੀਂ, ਹੋਰ ਨੂੰ ਦੇ ਦੇ।
ਠੇਕੇ ਹੋਰ ਕਿਆ ਫਿਰ, ਉਹਦਾ ਫਾਇਦਾ ਕਿਆ ਯਾਰ ਬਾਅਦ ਚੋਂ ਹੁਣ ਸੁੱਕ ਗਿੱਲ ਨਹੀਂ ਰਹਿਣੀ ਉੱਖਣਾ।
ਹਾਂ।
ਗਿੱਲ ਘਟੀ ਜਾਣੀ ਹੈ।
ਮੈਂ ਫਿਰ ਕਰੀ ਜਾਈ ਰੋਣੀ।
ਹਾਂ, ਫਿਰ ਫਾਇਦਾ ਕਿਆ?
ਮਾਰੀ
ਕਰਕੇ ਵੀ ਹੁਣ ਤੇ ਟਾਈਮ ਕਿਹੜਾ ਰਹਿਣਾ ਫਿਰ ਗਾਹਾਂ।
ਹਾਂ।
ਜੇ ਰੌਣੀ ਵੀ ਕਰਿਆ, ਲੇਟ ਵਾਲੇ ਬੀਜ ਜਿਹੜੇ ਪਛੇਤੇ ਬੀਜ ਹੋ ਜਾਣੇ, ਫਿਰ ਉਹਦਾ ਥੋੜਾ ਥੋੜਾ ਝਾੜ ਦਾ ਫਰਕ ਪੈਂਦਾ।
ਹਾਂ।
ਇਹ ਚੀਜ਼ਾਂ ਹੁੰਦੀਆਂ। ਹੁਣ ਲੋਕਾਂ ਦੀ ਪਾਣੀ ਲਾਉਣ ਨੂੰ ਕਣਕਾਂ ਹੋ ਗਈਆਂ।
ਰਾਈ ਮਾਰ ਲੱਗ ਗਈ।
ਤੈਨੂੰ ਉਦਣ ਦਾ ਜ਼ੋਰ ਲਾਇਆ ਵੇ ਭਾਈ, ਬੀਜ ਲਿਆ, ਉਹ ਲਿਆ, ਨਹੀਂ ਉਹਦੇ ਨਾਲ ਹੋਣਾ, ਕੋਈ ਹੋਰ ਹੀਲਾ ਕਰੀਏ, ਬੀਜੀਏ।
ਹਾਂ।
ਹੁਣ ਜਾਂ ਬੀਜ ਵੀ ਨਹੀਂ ਹੁੰਦਾ, ਉਹ ਨਹੀਂ ਕਰਦਾ।
ਜੇ ਜੀਰੀ ਵੱਢਣ ਦਿੱਤੀ ਇੱਕ ਦਿਨ ਬਾਅਦ ਬੀਜ ਦਾ ਫਿਰ ਲੋੜ ਆਇਆ ਤਾਂ।
ਮੈਂ ਤਾਂ ਜਦੋਂ ਹੀ ਕਿਹਾ ਤਾਂ ਮੈਂ ਬਾਈ ਬੀਜ ਬਜਾ ਦੇ ਹੁਣ, ਨਿਬੇੜ ਦੇ।
ਹਾਂ।
1.5 ਕਿੱਲਾ ਤਾਂ ਹੈਗਾ, ਕਿੱਲਾ 1.5 ਕਿੱਲਾ ਬੀਜ ਦੇ। ਹੁਣ ਜੇ ਉਹਨੂੰ ਵੀ ਨਹੀਂ ਚੱਜ ਨਾਲ ਬੀਜਿਆ ਕਰਿਆ, ਫਿਰ ਫਾਇਦਾ ਕਿਆ?
ਆਹੋ।
ਜਵਾ ਹੋ ਗਿਆ ਜਿਹੜੇ ਜਵੀ ਬੀਜੀ ਤੀ ਉਹ।
ਹਾਂ, ਜਵੀ ਤਾਂ ਹੋਇਆ ਹੀ, ਜਵੀ ਵੱਢ ਵੀ ਲੱਤੀ।
ਹਾਂ, ਵਾਢਾ ਲਾਤਾ।
ਹਾਂ, ਹੁਣ ਬਰਸੀਨ ਨੂੰ ਦੇਖਦਾ।
ਬਰਸੀਨ ਨਹੀਂ ਬੀਜਿਆ?
ਬਰਸੀਨ ਵਿੱਚੇ ਬੀਜਿਆ।
ਜਵੇ ਚ?
ਹਾਂ, ਬਰਸੀਨ ਵੱਢ ਲਿਆ। ਹਾਂ, ਜੇ ਬਰਸੀਨ ਵੱਢਿਆ, ਜਵਾ ਵੱਢ ਲਿਆ ਪਹਿਲਾਂ। ਫਿਰ ਹੁਣ ਉਹ ਕਰੂੰਗਾ ਹੁਣ ਮੈਂ ਬਰਸੀਨ, ਬਰਸੀਨ ਜੇ ਹੋ ਜਾਣਾ ਜੱਥੀ।
ਠੀਕ ਹੈ, ਠੀਕ ਹੈ। ਚੱਲ ਪੁੱਤ।
ਆਜਾ।
ਚੱਲ। ਬਾਕੀ ਇੱਧਰ ਲੈ ਜਾਣਾ ਸੀ ਇਹਨੂੰ।
ਆ ਦੇਖ ਇੱਧਰ ਵੀ। ਹੈਂ?
ਮੈਂ ਕਿਹਾ ਇੱਧਰ ਤੇ ਹੌਲੀ ਲੈ ਜਾਂਦੇ ਆ, ਐਂ ਤੁਰ ਕੇ ਜਾਂਦਾ ਰਹਾਂਗਾ, ਵਾਰਮ ਅਪ ਜਿਹਾ ਹੋ ਲੈਂਦਾ ਨਾਲੇ।
ਆਹੋ, ਇਹਨੂੰ ਪਤਾ ਲੱਗ ਜਾਂਦਾ।
ਗਰਮ ਕਰ ਲਿਆ ਇੱਧਰ। ਫਿਰ ਉੱਧਰ ਅੱਗ ਬਾਲ ਦਈਦੀ ਇਹਦੇ ਅੰਦਰ। ਚੱਲ ਚੱਲ ਪੁੱਤ।
ਹੀਟਰ ਲਾਈ ਦੇ ਉੱਧਰ।
ਚੱਲ ਚੱਲ, ਕੱਲ ਵੀ ਮੈਂ ਉੱਥੇ ਤੱਕ ਘੁਮਾ ਕੇ ਲੈ ਗਿਆ।
ਇੱਕ ਨਾ ਵਧੀਆ ਜਾਈ ਜਾਂਦਾ ਹੁਣ ਤਾਂ।
ਚੱਲ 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 ਚੱਲ, ਜਾ ਹੀ ਜਾਂਦਾ ਹੁਣ, ਲੱਗ ਗਿਆ, ਥੋੜੀ ਆਦਤ ਪੈ ਗਈ ਇਹਨੂੰ।
ਇਹ ਜਿੱਕਣਾ ਆਪਾਂ ਇਹਨੂੰ ਪਹਿਲਾਂ ਇੱਕ ਦਿਨ ਦੋ ਦਿਨ ਛੱਡ ਕੇ ਲੈ ਕੇ ਜਾਂਦੇ ਤੇ ਇਹਨੂੰ ਐ ਹੁੰਦਾ ਵੀ ਮੈਂ ਕਾਹਦੇ ਜਾਵਾਂ ਇੱਧਰਲੀ ਪਾਸੇ ਨੂੰ, ਵੀ ਬਾਰ ਬਾਰ ਤੇ ਲੈ ਕੇ ਜਾਈ ਜਾਂਦੇ, ਹੁਣ ਰੋਜ਼ ਆਂਦਾ।
ਆ ਕਣਕਾਂ ਤਾਂ 5-7 ਦਿਨ ਨੂੰ ਪਾਣੀ ਮੰਗਣਾ ਇਹਨਾਂ ਨੇ ਹੁਣ, 10 ਦਿਨ ਨੂੰ।
ਹਾਂ।
ਨਹੀਂ, ਚੱਲ ਪੁੱਤ।
ਪਾਣੀ ਤਾਂ ਚਾਹੀਦਾ ਹੀ। ਇਹਨਾਂ ਨੇ ਉਹ ਬੀਜੀ ਹੋਈ ਦੂਸਰਾ ਬਾਈ ਛਿੱਟਾ।
ਹੁਣ ਠੰਡ ਵੀ ਹੋ ਗਈ, ਟਾਈਮ ਵਧੀਆ ਕਣਕ ਦਾ ਹੁਣ।
ਮੈਂ ਕਿਹਾ ਹਾਂ, ਅਮਨ ਬਾਈ ਨੇ ਛਿੱਟਾ ਮਾਰਿਆ ਹੋਇਆ
ਕਿਹੜਾ ਛਿੱਟਾ? ਨਹੀਂ, ਇਹ ਉਹਦੇ ਨਾਲ ਉਹ ਦੇ।
ਦੂਈ ਨੂੰ, ਉਹ ਜਿਹੜੇ ਇੱਕ ਪਿੰਡ ਲਾਈ ਸੀ ਮੂਹਰੇ।
ਨਾ ਨਾ ਨਾ, ਡਰਿਲ ਆ ਸਾਰੀ, ਉਹਦੇ ਲਾਈਨਾਂ ਨਹੀਂ ਤੁਹਾਨੂੰ ਦਿਖਦੀਆਂ? ਇੱਕ ਨਾ ਲਾਈਨਾਂ ਉੱਥੇ ਵੀ ਲਾਈਨਾਂ ਦਾ ਧਿਆਨ ਰੱਖੀਦਾ ਹੁੰਦਾ। ਛਿੱਟੇ ਵਾਲੀ ਥਾਂ ਥਾਂ ਹੁੰਦੀ ਆ।
ਮਲਕੀ ਚਾਚਾ ਨੇ ਵੀ, ਮਲਕੀ ਚਾਚਾ ਨੇ ਬੀਜੀ ਹੋਈ ਹੱਥ ਗਏ ਕਿਤੇ ਕਿਤੇ।
ਉਹਨਾਂ ਨੇ ਛਿੱਟਾ ਦੇਤਾ ਹੁਣ। ਆਹੋ, ਆਹ ਛਿੱਟੇ ਵਾਲੀ ਕਣਕ ਆ।
ਹਾਂ,
ਆ ਦੇ। ਚੱਲ ਪੁੱਤ,
ਚੱਲਿਆ ਜੀ।
ਘੁਮਾ ਲਿਆਉਣੇ ਹੀਰੇ ਨੂੰ ਜੀ, ਮਿਲਦੇ ਫਿਰ।
ਹੋਰ ਕਿਸੇ ਬਲੌਗ 'ਚ। ਸਤਿ ਸ੍ਰੀ ਅਕਾਲ।